ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਿੰਨ ਜਗ੍ਹਾ ਸਾਨੂੰ ਪੜ੍ਹਨ ਨੂੰ ਮਿਲਦਾ ਹੈ ਔਰ ਤਿੰਨੇ ਜਗ੍ਹਾ ਅੱਖਰਾਂ ਦਾ, ਸ਼ਬਦਾਂ ਦਾ ਫਰਕ ਹੈ। ਜਪਜੀ ਸਾਹਿਬ ਦੀ 27ਵੀਂ ਪੌੜੀ 6 ਅੰਗ ਦੇ ਉੱਤੇ, 8 ਅੰਗ ਦੇ ਉੱਤੇ ਜਦੋਂ ਸੋ ਦਰ ਦਾ ਸ਼ਬਦ ਫਿਰ ਸ਼ੁਰੂ ਹੁੰਦਾ ਹੈ, ਸੋ ਦਰ, ਉਹਨੂੰ ਅਸੀਂ ਰਹਿਰਾਸ ਦਾ ਸ਼ਬਦ ਕਹਿ ਦਿੰਦੇ ਹਾਂ। 347 ਅੰਗ ਦੇ ਉੱਤੇ ਜਿੱਥੇ ਆਸਾ ਰਾਗ ਦੀ ਸ਼ੁਰੂਆਤ ਹੁੰਦੀ ਹੈ। ਤੋ ਸਤਿਗੁਰੂ ਜੀ ਇਹਨਾਂ ਸ਼ਬਦਾਂ ਵਿੱਚ ਜਿਹੜਾ ਫਰਕ ਰੱਖਦੇ ਨੇ, ਉਹਨੂੰ ਅਸੀਂ ਸਮਝਣਾ ਹੈ ਔਰ ਉਹਦੇ ਅਰਥਾਂ ਨੂੰ ਵੀ ਸਮਝਣਾ ਹੈ। ਸ਼ਬਦਾਂ ਦਾ ਫਰਕ ਹੈ, ਅੱਖਰਾਂ ਦਾ ਫਰਕ ਹੈ, ਲਗਾ ਮਾਤਰਾ ਦਾ ਫਰਕ ਹੈ, ਪਰ ਅਰਥ ਇੱਕੋ ਹੀ ਹਨ, ਅਰਥਾਂ ਦਾ ਫਰਕ ਨਹੀਂ ਹੈ। ਸੋ ਇਹ ਪਾਵਨ ਸ਼ਬਦ ਦੇ ਵਿੱਚ ਜਪਜੀ ਸਾਹਿਬ ਔਰ ਰਹਿਰਾਸ, ਕਿਉਂਕਿ ਇਹ ਸਵੇਰ ਔਰ ਸ਼ਾਮ ਦੀ ਬਾਣੀ ਹੈ। ਜਪਜੀ ਸਾਹਿਬ ਸਵੇਰ ਦੀਆਂ ਪੰਜ ਬਾਣੀਆਂ ਦੇ ਵਿੱਚੋਂ ਪਹਿਲੀ ਬਾਣੀ ਹੈ। ਸ਼ਾਮ ਦੇ ਸਮੇਂ ਜਦੋਂ ਅਸੀਂ ਰਹਿਰਾਸ ਕਰਦੇ ਹਾਂ, ਫਿਰ ਸੋਹਿਲਾ ਸਾਹਿਬ। ਰਹਿਰਾਸ ਸਾਹਿਬ ਦੇ ਵਿੱਚ ਔਰ ਜਪਜੀ ਸਾਹਿਬ ਦੇ ਵਿੱਚ ਇਹ ਸ਼ਬਦ ਦੇ ਵਿੱਚ ਥੋੜਾ ਅੱਖਰਾਂ ਦਾ ਭੇਦ ਹੈ, ਥੋੜਾ ਲਗਾ ਮਾਤਰਾ ਦਾ ਵੀ ਫਰਕ ਹੈ। ਤੋ ਅਸੀਂ ਉਹਨਾਂ ਅੱਖਰਾਂ ਦੇ ਫਰਕ ਨੂੰ, ਲਗਾ ਮਾਤਰਾ ਦੇ ਫਰਕ ਨੂੰ ਸਮਝਣਾ ਹੈ ਤੇ ਪਾਠ ਉਸ ਤਰ੍ਹਾਂ ਉਚਾਰਨ ਕਰਨਾ ਹੈ। ਇਹ ਜਿਹੜਾ ਪਾਵਨ ਸ਼ਬਦ, ਇਹਦੀਆਂ ਹੁਣ ਆਖਰੀ ਪੰਕਤੀਆਂ ਦੋ ਜਿਹੜੀਆਂ ਰਹਿ ਗਈਆਂ, ਇਹ ਮੈਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਨ ਲੱਗਿਆ। ਆਓ ਪਹਿਲਾਂ ਜਪ ਬਾਣੀ ਦੇ ਵਿੱਚ, ਜਿਹਨੂੰ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ, ਉਹਦੇ ਵਿੱਚ ਇਸ ਸ਼ਬਦ ਨੂੰ ਪੜ੍ਹੀਏ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਨਾ, ਨਾ ਲੰਬਾ ਨਹੀਂ ਕਰਨਾ ਇਹਨੂੰ। ਜਿਸ ਮਾਲਕ ਨੇ, ਪ੍ਰਮਾਤਮਾ ਨੇ ਸਾਰੀ ਸ੍ਰਿਸ਼ਟੀ ਬਣਾਈ, ਜਿਹਨੂੰ ਸਾਰੇ ਹੀ ਗਾ ਰਹੇ ਨੇ ਔਰ ਸਾਰੇ ਦੀ ਰਜ਼ਾ ਦੇ ਵਿੱਚ ਨੇ, ਚਾਹੇ ਕੀਟ ਪਤੰਗਮ ਹੈ, ਚਾਹੇ ਮਨੁੱਖ ਹੈ, ਚਾਹੇ ਪਸ਼ੂ ਪੰਛੀ ਹੈ, ਚਾਹੇ ਚੌਪਾਏ ਜਾਂ ਧਰਤੀ, ਆਕਾਸ਼, ਪਤਾਲ ਜੋ ਵੀ ਹੈ, ਚਾਹੇ ਚੰਦ ਸੂਰਜ ਵੀ ਹੈ, ਤਾਰੇ ਵੀ ਹੈ, ਉਸ ਮਾਲਕ ਦੀ ਰਜ਼ਾ ਵਿੱਚ ਹੈ। ਉਸ ਮਾਲਕ ਪਰਮਾਤਮਾ ਪਰਮੇਸ਼ਰ ਨੂੰ ਜੋ ਭਾਉਂਦਾ ਉਹੀ ਹੁੰਦਾ ਹੈ। ਤੋ ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਦੀ 27ਵੀਂ ਪੌੜੀ ਵਿੱਚ ਕਹਿੰਦੇ ਨੇ, ਜੋ ਤਿਸ ਭਾਵੈ, ਜੋ ਉਸ ਮਾਲਕ ਨੂੰ ਚੰਗਾ ਲੱਗਦਾ, ਸੋਈ ਕਰਸੀ, ਬਸ ਉਹੀ ਉਹ ਕਰਦਾ।
ਕਾਹੂ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪਹਿ ਕਰੈ। ਉਹ ਕਿਸੇ ਨੂੰ ਪੁੱਛਦਾ ਨਹੀਂ ਹੈ, ਜੋ ਕਰਦਾ ਆਪਣੇ ਆਪ ਕਰਦਾ ਹੈ। ਤੋ ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਹਨੂੰ ਅਸੀਂ ਹੁਕਮ ਨਹੀਂ ਕਰ ਸਕਦੇ ਕਿ ਇਸ ਤਰ੍ਹਾਂ ਕਰ ਮਾਲਕ, ਇਹ ਕੰਮ ਇਸ ਤਰ੍ਹਾਂ ਕਰ, ਜਾਂ ਇਹ ਤਾਂ ਅਸੀਂ ਕਹਿ ਸਕਦੇ ਵੀ ਆਹ ਗਲਤ ਹੋ ਗਿਆ, ਉਹ ਵੀ ਸਾਡੀ ਸੋਚ ਹੈ। ਗਲਤ ਕਦੇ ਵੀ ਨਹੀਂ ਹੁੰਦਾ, ਜੋ ਮਾਲਕ ਨੂੰ ਭਾਉਂਦਾ ਉਹੀ ਹੁੰਦਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ। ਉਹ ਆਪਣੀ ਮਰਜ਼ੀ ਦਾ ਆਪੇ ਹੀ ਮਾਲਕ ਹੈ। ਤੋ ਫਿਰ ਇਹਨੂੰ ਰਹਿਰਾਸ ਦੇ ਵਿੱਚ ਪੰਕਤੀਆਂ ਨੂੰ ਫਿਰ ਪੜ੍ਹੀਏ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਰਹਿਰਾਸ ਦੀ ਬਾਣੀ ਦੇ ਵਿੱਚ ਫਿਰ ਸ਼ਬਦ ਹੈ, ਜਪਜੀ ਸਾਹਿਬ ਦੀ 27ਵੀਂ ਪੌੜੀ ਦੇ ਵਿੱਚ ਫਿਰ ਸ਼ਬਦ ਇਸ ਪੰਕਤੀ ਵਿੱਚ ਨਹੀਂ ਹੈ। ਸੋ ਪਾਠ ਕਰਨ ਲੱਗਿਆਂ ਜਦੋਂ ਜਪਜੀ ਸਾਹਿਬ ਪੜ੍ਹਨਾ ਹੈ ਉਸ ਵੇਲੇ ਫਿਰ ਸ਼ਬਦ ਨਹੀਂ ਉਚਾਰਨ ਕਰਨਾ, ਤੇ ਜਦੋਂ ਰਹਿਰਾਸ ਦੀ ਬਾਣੀ ਦਾ ਪਾਠ ਕਰਨਾ ਹੈ ਫਿਰ ਫਿਰ ਸ਼ਬਦ ਪੜ੍ਹਨਾ ਹੈ। ਜੋ ਤਿਸ ਭਾਵੈ, ਜੋ ਉਸ ਮਾਲਕ ਨੂੰ ਭਾਉਂਦਾ, ਸੋਈ ਕਰਸੀ, ਉਹੀ ਉਹ ਕਰਦਾ ਹੈ। ਫਿਰ ਮੁੜ ਕੇ ਭਾਵ ਹੁਕਮ ਨਾ ਕਰਨਾ ਜਾਈ, ਉਹਨੂੰ ਅਸੀਂ ਮੁੜ ਕੇ ਨਹੀਂ ਕਹਿ ਸਕਦੇ ਕਿ ਇਉਂ ਕਰ, ਇਸ ਤਰ੍ਹਾਂ ਕਰ, ਇਹ ਅਸੀਂ ਉਹਨੂੰ ਕਹਿ ਨਹੀਂ ਸਕਦੇ ਹੈ। ਸੋ ਸਿਰਫ ਫਿਰ ਸ਼ਬਦ ਦਾ ਫਰਕ ਹੈ ਰਹਿਰਾਸ ਦੇ ਵਿੱਚ ਔਰ ਜਪਜੀ ਸਾਹਿਬ ਦੇ ਵਿੱਚ। ਰਹਿਰਾਸ ਦੇ ਵਿੱਚ ਫਿਰ ਸ਼ਬਦ ਹੈਗਾ, ਜਪਜੀ ਸਾਹਿਬ ਵਿੱਚ ਨਹੀਂ। ਇੱਧਰ ਤੁਸੀਂ ਕੌਮੇ ਲੱਗੇ ਦੇਖ ਰਹੇ ਹੋ, ਇਹ ਰਾਗ ਆਸਾ ਅੰਗ 347 ਦੇ ਉੱਤੇ ਜਿਹੜਾ ਇਹੀ ਸ਼ਬਦ ਹੈ, ਇਹਨਾਂ ਪੰਕਤੀਆਂ, ਰਹਿਰਾਸ ਦੀਆਂ ਪੰਕਤੀਆਂ ਔਰ ਆਸਾ ਰਾਗ ਦੀਆਂ ਪੰਕਤੀਆਂ ਵਿੱਚ ਕੋਈ ਫਰਕ ਨਹੀਂ ਹੈ। ਜਿਵੇਂ ਰਹਿਰਾਸ ਦੀਆਂ ਪੰਕਤੀਆਂ ਨੇ ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ, ਇਸੇ ਤਰ੍ਹਾਂ ਹੀ ਆਸਾ ਰਾਗ ਦੇ ਵਿੱਚ ਹਨ। ਹੁਣ ਅਗਲੀਆਂ ਪੰਕਤੀਆਂ ਹੈ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਇਹ ਜਿਹੜਾ ਪਾਠ ਪਾਤਸ਼ਾਹ ਪੜ੍ਹਿਆ ਮੈਂ, ਸੰਪਰਦਾਵਾਂ ਦੇ ਵਿੱਚ ਸੱਸੇ ਦੇ ਪੈਰ ਵਿੱਚ ਬਿੰਦੀ ਨਹੀਂ ਲਾਈ ਜਾਂਦੀ, ਇਹਨੂੰ ਪਾਤਸ਼ਾਹ ਇਸ ਤਰ੍ਹਾਂ ਉਚਾਰਨ ਕੀਤਾ ਜਾਂਦਾ ਹੈ। ਅੱਗੇ ਫਿਰ ਸਾਹਾ ਪਾਤ ਸਾਹਿਬ ਇਸ ਤਰ੍ਹਾਂ ਪੜ੍ਹਿਆ ਜਾਂਦਾ ਹੈ। ਜਦੋਂ ਸੰਪਰਦਾਵਾਂ ਦੇ ਵਿੱਚ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਮਸਕਤ ਸ਼ਬਦ ਹੈ, ਮਸ਼ੱਕਤ ਕਿਹਾ ਜਾਂਦਾ ਹੈ, ਗੱਲੀ ਜੋਗ ਨਾ ਹੋਏ ਨੂੰ ਗੱਲੀ ਪੜ੍ਹਦੇ ਨੇ ਅਧਕ ਲਾ ਕੇ। ਹੋਰ ਵੀ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਜਿਵੇਂ ਮੰਮੇ ਨੂੰ ਔਂਕੜ ਸੱਸਾ, ਲੱਲੇ ਨੂੰ ਕੰਨਾ, ਮੁਸਲਾ ਸ਼ਬਦ ਬਣਦਾ, ਪਰ ਉਹਨੂੰ ਮੁਸੱਲਾ ਪੜ੍ਹਿਆ ਜਾਂਦਾ ਸੱਸੇ ਤੇ ਅਧਕ ਲਾ ਕੇ। ਜਦੋਂ ਅਧਕ ਦੀ ਵਰਤੋਂ ਅਸੀਂ ਕਰ ਸਕਦੇ ਹਾਂ ਤਾਂ ਲੋੜ ਪੈਣ ਤੇ ਸਾਨੂੰ ਬਿੰਦੀ ਦੀ ਵਰਤੋਂ ਵੀ ਕਰ ਲੈਣੀ ਚਾਹੀਦੀ। ਪਰ ਮੈਂ ਇਹ ਸੰਪਰਦਾਵਾਂ ਨੂੰ ਹੁਕਮ ਨਹੀਂ ਕਰ ਰਿਹਾ, ਜ਼ਬਰਦਸਤੀ ਨਹੀਂ ਕਹਿ ਰਿਹਾ।
ਕਿਉਂਕਿ ਮੈਂ ਜਦੋਂ ਪਾਠ ਪੜ੍ਹਦਾ, ਜਿੱਥੇ ਮੈਂ ਅਧਿਕ ਦੀ ਵਰਤੋਂ ਕਰ ਲੈਂਦਾ, ਕਈ ਵਿਦਵਾਨਾਂ ਅਨੁਸਾਰ ਪੈਰ ਬਿੰਦੀ ਤੇ ਉੱਪਰ ਬਿੰਦੀ ਵਰਤੋਂ ਜਿਹੜੀ ਹੈ ਉਹ ਵੀ ਕਰ ਲੈਣੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਇਸ ਪਾਠ ਨੂੰ ਸੋ ਪਾਤਸ਼ਾਹ, ਹਾਹੇ ਦੀ ਔਂਕੜ ਸ਼ਾਹ ਹਲਕੀ ਜਿਹੀ, ਹੋੜਾ ਨਹੀਂ ਬਣਾਉਣਾ, ਪਾਤ ਸਾਹੋ, ਜਿਵੇਂ ਪਾਤਸ਼ਾਹੋ ਕਹਿ ਦਿੰਦੇ ਕਈ, ਨਹੀਂ, ਪਾਤਸ਼ਾਹ, ਸੱਸੇ ਦਾ ਕੰਨਾ ਲੰਬਾ ਕਰ ਦੇਣਾ, ਵੱਡਾ ਕਰ ਦੇਣਾ। ਸ਼ਾਹਾਂ, ਸ਼ਾਹਾਂ ਦਾ ਸ਼ਾਹ ਸ਼ਬਦ ਹੈ ਜਿਵੇਂ ਪਾਤ ਸਾਹਿਬ, ਸ਼ਾਹਾਂ ਦਾ ਵੀ ਪਾਤ ਸਾਹਿਬ, ਉਹ ਜਿਹੜਾ ਮਾਲਕ ਹੈ ਉਹ ਪਾਤਸ਼ਾਹ ਹੈ, ਸਭ ਸ਼ਾਹਾਂ ਦਾ ਮਾਲਕ ਹੈ, ਸਭ ਸ਼ਾਹਾਂ ਦਾ ਵੀ ਸ਼ਾਹ ਹੈ, ਮਾਲਕ ਹੈ, ਪਰਮਾਤਮਾ ਹੈ। ਨਾਨਕ ਸੰਬੋਧਨ ਸ਼ਬਦ ਹੈ, ਨਾਨਕ ਰਹਿਣ ਰਜ਼ਾਈ, ਉਹਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ, ਉਹਦੀ ਰਜ਼ਾ ਵਿੱਚ ਰਹਿ ਕੇ ਹੀ ਸੁੱਖ ਹੈ। ਰਜ਼ਾ, ਜ਼ੱਜ਼ੇ ਪੈਰ ਬਿੰਦੀ ਲਾ ਕੇ ਰਜ਼ਾਈ, ਥੋੜਾ ਇਹਨੂੰ ਜ਼ੋਰ ਜਿਹਾ ਦੇ ਕੇ। ਜਦੋਂ ਅਸੀਂ ਰਹਿਰਾਸ ਦੇ ਵਿੱਚ ਇਹਨਾਂ ਪੰਕਤੀਆਂ ਨੂੰ ਪੜ੍ਹਾਂਗੇ ਨਾ, ਜਿਵੇਂ ਅਸੀਂ ਇੱਥੇ ਪੜ੍ਹਿਆ ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਰਹਿਰਾਸ ਦੇ ਵਿੱਚ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਪੱਪੇ ਨੂੰ ਕੰਨਾ ਨਹੀਂ ਹੈ। ਇਸ ਚੀਜ਼ ਦੀ ਵਿਚਾਰ ਇਸੇ ਕਰਕੇ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਕਿਤੇ ਕੋਈ ਪੂਰਾ ਸ਼ਬਦ ਨਹੀਂ ਹੈ, ਕਿਤੇ ਕੋਈ ਲਗਮਾਤਰ ਨਹੀਂ ਹੈ, ਕਿਤੇ ਕਿਸੇ ਅੱਖਰ ਦਾ ਫਰਕ ਹੈ। ਇਹ ਅਸੀਂ ਬਹੁਤ ਧਿਆਨ ਦੇ ਕੇ ਰੱਖਣਾ ਹੈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਅਰਥ ਉਹੀ ਨੇ। ਨਾਨਕ ਰਹਿਣ ਰਜ਼ਾਈ, ਉਹਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਹੇ ਨਾਨਕ, ਉਹ ਜਿਹੜਾ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ ਨਾ ਮਾਲਕ ਪਰਮਾਤਮਾ, ਉਹਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਔਰ ਆਸਾ ਰਾਗ ਦੇ ਵਿੱਚ ਵੀ ਸੇਮ ਇਹ ਰਹਿਰਾਸ ਵਾਲੀਆਂ ਹੀ ਪੰਕਤੀਆਂ ਹਨ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਹੁਣ ਇੱਕ ਚੀਜ਼ ਹੋਰ ਦੇਖੀਏ ਕਿ ਜਦੋਂ ਇਸ ਸ਼ਬਦ ਦੀ ਸੰਪੂਰਨਤਾ ਹੋਈ, ਅੰਗ ਗਿਣਤੀ 27 ਹੈ, ਇਹਦਾ ਮਤਲਬ ਇਹ ਜਪ ਬਾਣੀ ਦੀ ਜਪਜੀ ਸਾਹਿਬ ਦੀ 27ਵੀਂ ਪੌੜੀ ਹੈ। ਤੇ ਜਦੋਂ ਰਹਿਰਾਸ ਦਾ ਸ਼ਬਦ ਪੂਰਾ ਹੋਇਆ, ਇੱਕ ਸ਼ਬਦ ਅੱਗੇ ਲਿਖਿਆ ਹੋਇਆ ਹੈ, ਇਹਦਾ ਮਤਲਬ ਇਹ ਇੱਕ ਸ਼ਬਦ ਪੂਰਾ ਹੋਇਆ ਇੱਥੇ। ਤੇ ਜਦੋਂ ਅਸੀਂ ਆਸਾ ਰਾਗ ਦੇ ਵਿੱਚ ਇਸੇ ਸ਼ਬਦ ਨੂੰ ਪੜਾਂਗੇ ਨਾ, ਤਾਂ ਜਿੱਥੇ ਇਹ ਸ਼ਬਦ ਇੱਕ ਪੂਰਾ ਹੋਇਆ, ਉੱਥੇ ਗੁਰੂ ਨਾਨਕ ਸਾਹਿਬ ਦਾ ਆਸਾ ਰਾਗ ਦੇ ਵਿੱਚ ਇਹ ਪਹਿਲਾ ਸ਼ਬਦ ਵੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਜਿਵੇਂ ਸ਼ਬਦ ਜਾਂ ਤੀਜੇ ਪਾਤਸ਼ਾਹ ਦੇ, ਪੰਜਵੇਂ ਪਾਤਸ਼ਾਹ ਦੇ, ਚੌਥੇ ਪਾਤਸ਼ਾਹ ਦੇ, ਨੌਵੇਂ ਪਾਤਸ਼ਾਹ ਦੇ ਸ਼ਬਦਾਂ ਦੀ ਗਿਣਤੀ ਨਾਲ ਚੱਲਦੀ ਹੈ। ਇੱਥੇ ਇੱਕ ਤਾਂ ਹੈ ਕਿ ਇੱਕ ਸ਼ਬਦ ਪੂਰਾ ਹੋ ਗਿਆ, ਪਰ ਨਾਲ ਇਹ ਕਿਸ ਕਰਕੇ ਹੈ ਵੀ ਇੱਕ ਗੁਰੂ ਨਾਨਕ ਸਾਹਿਬ ਦਾ ਇਹ ਪਹਿਲਾ ਸ਼ਬਦ ਹੈ। ਜਦੋਂ ਅਗਲਾ ਸ਼ਬਦ ਪੜਾਂਗੇ ਉਹਦੇ ਅੱਗੇ ਦੋ ਲਿਖਿਆ ਮਿਲੇਗਾ, ਉਸ ਤੋਂ ਅਗਲੇ ਅੱਗੇ ਤਿੰਨ ਲਿਖਿਆ ਮਿਲੇਗਾ। ਸੋ ਇਹ ਬਹੁਤ ਬਰੀਕੀ ਵਾਲੀਆਂ ਚੀਜ਼ਾਂ, ਇਹਨਾਂ ਨੂੰ ਅਸੀਂ ਸਮਝਣਾ ਹੈ। ਸੋ ਮੈਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਮਨੁੱਖ ਦਾ ਇਤਨਾ ਦਿਮਾਗ ਨਹੀਂ, ਮਨੁੱਖ ਕੋਲ ਇੰਨੀ ਸੋਝੀ ਨਹੀਂ ਹੈ ਕਿ ਗੁਰੂ ਕੀ ਬਾਣੀ ਨੂੰ ਸਮਝ ਸਕੇ, ਗੁਰੂ ਕੀ ਬਾਣੀ ਦੀ ਵਿਆਖਿਆ ਕਰ ਸਕੇ। ਅਸੀਂ ਆਪਣੀ ਆਪਣੀ ਮੱਤ ਮੁਤਾਬਕ ਵਿਖਿਆਨ ਕਰਦੇ ਹਾਂ, ਵਿਆਖਿਆ ਕਰਦੇ ਹਾਂ। ਬਾਕੀ ਗੁਰੂ ਨਾਨਕ ਜਾਣੇ, ਬਾਕੀ ਸਤਿਗੁਰ ਜਾਣੇ। ਤੋ ਇਹ ਜਿਹੜੀ ਸਾਰੀ ਵਿਚਾਰ ਕੀਤੀ ਹੈ, ਆਸ ਕਰਦਾ ਜ਼ਰੂਰ ਆਪ ਜੀ ਨੂੰ ਚੰਗੀ ਲੱਗੇਗੀ ਔਰ ਬੇਨਤੀ ਵੀ ਕਰਾਂਗਾ ਕਿ ਇਸ ਕੀਤੀ ਹੋਈ ਵਿਚਾਰ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰਿਓ, ਸ਼ੇਅਰ ਕਰਿਓ, ਤਾਂ ਕਿ ਇਹ ਜਿਹੜੀ ਰੋਜ਼ ਦੀ ਬਾਣੀ ਹੈ ਨਾ, ਰੋਜ਼ ਅਸੀਂ ਕਰਦੇ ਹਾਂ, ਇਹ ਹਰ ਇੱਕ ਤੱਕ ਪਹੁੰਚਣੀ ਚਾਹੀਦੀ, ਤਾਂ ਕਿ ਜਿਹੜਾ ਰੋਜ਼ ਨਿਤਨੇਮ ਦੀਆਂ ਬਾਣੀਆਂ ਪੜ੍ਹਦਾ ਨਾ, ਉਹਨੂੰ ਵੀ ਇਹਨਾਂ ਅੱਖਰਾਂ ਸ਼ਬਦਾਂ ਦਾ ਜਿਹੜਾ ਫਰਕ ਹੈ ਉਹਦਾ ਪਤਾ ਲੱਗਣਾ ਜ਼ਰੂਰੀ ਹੈ। ਸੋ ਇਹ ਸੇਧ ਵਿਦਵਾਨਾਂ ਦੇ ਕੋਲੋਂ, ਜਿਵੇਂ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਜੋ ਗੁਰਬਾਣੀ ਪਾਠ ਦਰਪਣ ਉਹਨਾਂ ਦਾ ਜਿਹੜੀ ਪੋਥੀ ਹੈ, ਉਹਨਾਂ ਦਾ ਜੋ ਗ੍ਰੰਥ ਕਹਿ ਲਈਏ, ਉਹਨਾਂ ਨੇ ਉਹ ਪੋਥੀ ਲਿਖੀ ਹੋਈ ਹੈ, ਉਹਦੇ ਵਿੱਚ ਇਹਨਾਂ ਤਿੰਨੇ ਸ਼ਬਦਾਂ ਨੂੰ ਲਿਖ ਕੇ ਉਹਨਾਂ ਨੇ ਵੀ ਜਿਹੜਾ ਹੈ ਸੰਗਤਾਂ ਦੇ ਸਾਹਮਣੇ ਰੱਖਿਆ ਕਿ ਇਸ ਫਰਕ ਨੂੰ ਅਸੀਂ ਸਮਝੀਏ। ਸੋ ਆਸ ਕਰਦਾ ਕਿ ਆਪ ਜੀ ਨੂੰ ਇਹ ਜਾਣਕਾਰੀ ਜ਼ਰੂਰ ਚੰਗੀ ਲੱਗੇਗੀ। ਹੋਈਆਂ ਭੁੱਲਾਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।